ਹੈਲੋ ਫਰੈਂਡਸ, ਮੇਰਾ ਅੱਜ ਦਾ ਟੌਪਿਕ ਇਹ ਹੈ ਕਿ ਆਪਾਂ ਬੱਚੇ ਨੂੰ ਡਾਇਪਰ ਫ੍ਰੀ ਕਿਵੇਂ ਕਰ ਸਕਦੇ ਹਾਂ ਜਾਂ ਫਿਰ ਬੱਚਾ ਕਿਸ ਏਜ ਵਿੱਚ ਡਾਇਪਰ ਫ੍ਰੀ ਹੋ ਸਕਦਾ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਬੱਚੇ ਨੂੰ ਡਾਇਪਰ ਫ੍ਰੀ ਕਿਵੇਂ ਕਰਾਂਗੇ। ਬਹੁਤ ਸਾਰੇ ਪੇਰੈਂਟਸ ਸਾਡੇ ਕੋਲ ਆਉਂਦੇ ਹਨ ਤੇ ਉਹਨਾਂ ਦਾ ਇੱਕੋ ਹੀ ਕੁਐਸਚਨ ਹੁੰਦਾ ਹੈ ਕਿ ਮੈਮ, ਮੇਰਾ ਬੱਚਾ 7 ਸਾਲ ਦਾ ਹੋ ਗਿਆ ਜਾਂ ਫਿਰ ਮੇਰਾ ਬੱਚਾ 9 ਸਾਲ ਦਾ ਹੋ ਗਿਆ, ਉਹ ਹਜੇ ਵੀ ਡਾਇਪਰ ਲਗਾਉਂਦਾ ਹੈ ਤੇ ਵਿਦਆਊਟ ਡਾਇਪਰ ਉਹ ਸ਼ੂਸ਼ੂ ਜਾਂ ਪੋਟੀ ਨਹੀਂ ਕਰਦਾ। ਈਵਨ ਕਿ ਅਸੀਂ ਕਿਸੇ ਮੈਰਿਜ ਜਾਂ ਫੰਕਸ਼ਨ ਉੱਤੇ ਜਾਂਦੇ ਹਾਂ ਤਾਂ ਸਾਨੂੰ ਸਾਡੇ ਰਿਲੇਟਿਵਸ ਵੀ ਇਹ ਚੀਜ਼ ਬੋਲਦੇ ਹਨ ਕਿ ਤੁਹਾਡਾ ਬੱਚਾ ਇੰਨਾ ਵੱਡਾ ਹੋ ਗਿਆ, ਉਹ ਹਜੇ ਵੀ ਡਾਇਪਰ ਲਗਾਉਂਦਾ ਹੈ। ਤਾਂ ਮੈਮ, ਸਾਨੂੰ ਉਸ ਚੀਜ਼ ਲਈ ਬਹੁਤ ਬੈਡ ਫੀਲ ਹੁੰਦਾ ਹੈ। ਪੇਰੈਂਟਸ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਬੱਚੇ ਨੂੰ ਡਾਇਪਰ ਫ੍ਰੀ ਕਿਵੇਂ ਕਰਾਂਗੇ। ਇਹਦੇ ਵਿੱਚ ਐਵੇਂ ਨਹੀਂ ਹੁੰਦਾ ਕਿ ਆਪਾਂ ਬੱਚੇ ਨੂੰ ਇੱਕਦਮ ਹੀ ਡਾਇਪਰ ਫ੍ਰੀ ਕਰ ਦੇਣਾ ਹੈ, ਕਿਉਂਕਿ ਹਰੇਕ ਚੀਜ਼ ਦਾ ਇੱਕ ਪੈਟਰਨ ਹੁੰਦਾ ਹੈ। ਆਪਾਂ ਉਸ ਪੈਟਰਨ ਦੇ ਅਕੋਰਡਿੰਗ ਹੀ ਬੱਚੇ ਨੂੰ ਡਾਇਪਰ ਫ੍ਰੀ ਕਰਨਾ ਹੈ। ਹੁਣ ਆਪਾਂ ਪੂਰੇ ਦਿਨ ਦੇ ਵਿੱਚ ਬੱਚੇ ਦੇ ਡਾਇਪਰ ਨਹੀਂ ਲਗਾਉਣਾ, ਉਸਨੂੰ ਸਾਰਾ ਦਿਨ ਡਾਇਪਰ ਫ੍ਰੀ ਰੱਖਣਾ ਹੈ ਤੇ ਉਸਨੂੰ ਪੌਟ 'ਤੇ ਬਿਠਾਉਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਕੁਝ ਪੇਰੈਂਟਸ ਇਹ ਚੀਜ਼ ਵੀ ਕਹਿਣਗੇ, ਮੈਮ, ਸਾਡਾ ਬੱਚਾ ਤਾਂ ਪੌਟ 'ਤੇ ਬੈਠਦਾ ਨਹੀਂ, ਉਹਨੂੰ ਅਸੀਂ ਪੌਟ 'ਤੇ ਕਿੱਦਾਂ ਬਿਠਾਈਏ? ਤੁਸੀਂ ਪੇਰੈਂਟਸ ਇੱਥੇ ਇਹ ਚੀਜ਼ ਵੀ ਕਰ ਸਕਦੇ ਹੋ, ਬੱਚੇ ਨੂੰ ਪੌਟ 'ਤੇ ਬਿਠਾਉਣ ਦੇ ਲਈ ਤੁਸੀਂ ਟੋਆਏ ਜਾਂ ਫਿਰ ਰਾਈਮਸ ਵਗੈਰਾ ਗਾ ਕੇ ਜਾਂ ਫਿਰ ਬੱਚੇ ਦੀ ਐਕਸਰਸਾਈਜ਼ ਕਰਕੇ ਉਸਨੂੰ ਪੌਟ 'ਤੇ ਸਿਟਿੰਗ ਦੇ ਸਕਦੇ ਹੋ। ਆਫਟਰ 1 ਮੰਥ ਜਦੋਂ ਆਪਣਾ ਬੱਚਾ ਪੌਟ ਉੱਤੇ ਸਿਟਿੰਗ ਲੈਣ ਲੱਗ ਗਿਆ ਤਾਂ ਆਪਾਂ ਨੇ ਬੱਚੇ ਨੂੰ ਨਾਈਟ ਟਾਈਮ ਦੇ ਵਿੱਚ ਵੀ ਇਹ ਚੀਜ਼ ਫੋਲੋ ਕਰਨੀ ਹੈ। ਹੁਣ ਕੁਝ ਪੇਰੈਂਟਸ ਇਹ ਚੀਜ਼ ਕਹਿਣਗੇ ਕਿ ਮੈਮ, ਨਾਈਟ ਟਾਈਮ ਦੇ ਵਿੱਚ ਤਾਂ ਸਾਡੇ ਤੋਂ ਇਹ ਚੀਜ਼ ਨਹੀਂ ਹੋਣੀ। ਬਟ ਨਹੀਂ ਪੇਰੈਂਟਸ, ਆਪਾਂ ਨੇ ਬੱਚੇ ਦੇ ਲਈ ਇਹ ਚੀਜ਼ ਫੋਲੋ ਕਰਨੀ ਹੈ। ਹੁਣ ਅਗਰ ਤੁਸੀਂ 10 ਜਾਂ 11 ਵਜੇ ਸੌਂਦੇ ਹੋ ਤਾਂ ਤੁਸੀਂ ਇਹ ਚੀਜ਼ ਫੋਲੋ ਕਰਨੀ ਹੈ ਕਿ ਤੁਸੀਂ ਬੱਚੇ ਨੂੰ ਅੱਧੇ ਅੱਧੇ ਘੰਟੇ ਬਾਅਦ ਵਾਸ਼ਰੂਮ ਲਈ ਲੈ ਕੇ ਜਾਣਾ ਹੈ ਅਤੇ ਜਦੋਂ ਬੱਚਾ ਡੇ ਟਾਈਮ ਦੇ ਵਿੱਚ ਇਹ ਚੀਜ਼ ਫੋਲੋ ਕਰਨ ਲੱਗ ਗਿਆ ਤਾਂ ਬੱਚੇ ਲਈ ਨਾਈਟ ਟਾਈਮ ਦੇ ਵਿੱਚ ਇਹ ਚੀਜ਼ ਈਜ਼ੀ ਰਹੂਗੀ। ਹੁਣ ਪੇਰੈਂਟਸ, ਇੱਥੇ ਇਹ ਵੀ ਹੋ ਸਕਦਾ ਹੈ ਕਿ ਆਪਣਾ ਬੱਚਾ ਸ਼ੁਸ਼ੂ ਤਾਂ ਪੌਟ ਵਿੱਚ ਕਰ ਰਿਹਾ ਹੈ, ਪਰ ਪੋਟੀ ਹੈ ਜਿਹੜੀ ਉਹ ਡਾਇਪਰ ਦੇ ਵਿੱਚ ਕਰ ਰਿਹਾ ਹੈ। ਹੁਣ ਕੁਝ ਪੇਰੈਂਟਸ ਇਹ ਚੀਜ਼ ਕਹਿਣਗੇ ਕਿ ਮੈਮ, ਸਾਡਾ ਬੱਚਾ ਸ਼ੁਸ਼ੂ ਤਾਂ ਪੌਟ ਵਿੱਚ ਕਰ ਰਿਹਾ ਹੈ, ਪਰ ਪੋਟੀ ਹੈ ਉਹ ਡਾਇਪਰ ਦੇ ਵਿੱਚ ਕਰ ਰਿਹਾ ਹੈ। ਪੇਰੈਂਟਸ, ਇੱਥੇ ਇਹ ਚੀਜ਼ ਹੈ ਕਿ ਬੱਚਾ ਸ਼ੁਸ਼ੂ ਤਾਂ ਪੌਟ ਵਿੱਚ ਕਰ ਲੈਂਦਾ ਹੈ, ਪਰ ਜਿਹੜੀ ਪੋਟੀ ਆ ਉਹਨੂੰ ਡਾਇਪਰ ਦੇ ਵਿੱਚ ਕਰਦਾ ਹੈ, ਕਿਉਂਕਿ ਬੱਚੇ ਨੂੰ ਇਹ ਚੀਜ਼ ਲੱਗਦੀ ਹੈ ਕਿ ਡਾਇਪਰ ਹੀ ਮੇਰਾ। ਅਗਰ ਤੁਹਾਡੇ ਬੱਚੇ ਨੂੰ ਪੋਟੀ ਆਈ ਆ, ਉਹ ਤੁਹਾਨੂੰ ਕਲੂ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਕਿ ਉਹ ਤੁਹਾਡੇ ਕੋਲ ਡਾਇਪਰ ਲੈ ਕੇ ਆ ਰਿਹਾ, ਤਾਂ ਤੁਸੀਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਅਤੇ ਬੱਚੇ ਨੂੰ ਤੁਸੀਂ ਉਸੇ ਟਾਈਮ ਹੀ ਪੌਟ ਉੱਤੇ ਬਿਠਾਉਣਾ ਹੈ ਅਤੇ ਬੱਚੇ ਨੂੰ ਪੋਟੀ ਕਰਾਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਇਹ ਚੀਜ਼ ਵੀ ਹੋ ਸਕਦੀ ਹੈ ਕਿ ਬੱਚਾ ਫਸਟ ਟਾਈਮ ਤਾਂ ਪੌਟ ਵਿੱਚ ਪੋਟੀ ਨਾ ਕਰੇ, ਬਟ ਅਗਰ ਤੁਸੀਂ ਇਹ ਚੀਜ਼ ਨੂੰ ਦੁਬਾਰਾ ਦੁਬਾਰਾ ਟਰਾਈ ਕਰਦੇ ਰਹੋਗੇ ਤਾਂ ਬੱਚਾ 2-4 ਦਿਨਾਂ ਦੇ ਵਿੱਚ ਪੋਟੀ ਵੀ ਪੌਟ ਵਿੱਚ ਕਰਨ ਲੱਗ ਜਾਊਗਾ।
ਹੁਣ ਕਈ ਪੇਰੈਂਟਸ ਇਹ ਚੀਜ਼ ਵੀ ਕਹਿਣਗੇ ਕਿ ਮੈਮ, ਇਸ ਚੀਜ਼ ਨੂੰ ਕਿੰਨਾ ਟਾਈਮ ਲੱਗ ਜੂਗਾ? ਪੇਰੈਂਟਸ, ਇੱਥੇ ਮੈਂ ਤੁਹਾਨੂੰ ਇਹ ਚੀਜ਼ ਨਹੀਂ ਕਹਿੰਦੀ ਕਿ ਤੁਹਾਡਾ ਬੱਚਾ 15 ਦਿਨਾਂ ਜਾਂ 1 ਮੰਥ ਦੇ ਵਿੱਚ ਸ਼ੁਸ਼ੂ ਜਾਂ ਪੋਟੀ ਪੋਟ ਵਿੱਚ ਕਰਨ ਲੱਗ ਜੂ, ਪਰ ਨਹੀਂ, ਇੱਥੇ ਤੁਸੀਂ ਇਹ ਚੀਜ਼ ਹੋ ਸਕਦੀ ਹੈ ਕਿ ਬੱਚਾ 8 ਮਹੀਨੇ ਜਾਂ ਫਿਰ 1 ਸਾਲ ਦੇ ਵਿੱਚ ਪੋਟੀ ਜਾਂ ਸ਼ੁਸ਼ੂ ਪੋਟ ਵਿੱਚ ਕਰਨ ਲੱਗ ਜੂ, ਅਗਰ ਤੁਸੀਂ ਇਹ ਚੀਜ਼ ਨੂੰ ਟਰਾਈ ਕਰਦੇ ਰਹੇ। ਹੁਣ ਪੇਰੈਂਟਸ, ਇੱਥੇ ਇਹ ਚੀਜ਼ ਨਹੀਂ ਹੋਊਗੀ ਕਿ ਤੁਸੀਂ 2 ਦਿਨ ਤਾਂ ਬੱਚੇ ਨੂੰ ਪੋਟ ਉੱਤੇ ਬਿਠਾ ਰਹੇ ਹੋ ਅਤੇ 3 ਦਿਨ ਦਾ ਤੁਸੀਂ ਗੈਪ ਲੈ ਰਹੇ ਹੋ। ਇਸ ਨਾਲ ਇਹ ਚੀਜ਼ ਹੋਊਗੀ ਕਿ ਬੱਚਾ ਉਸ ਚੀਜ਼ ਨੂੰ ਨਹੀਂ ਕਰੇਗਾ। ਅਗਰ ਤੁਸੀਂ ਇਸ ਚੀਜ਼ ਨੂੰ ਕੰਟੀਨਿਊਸਲੀ ਕਰੋਗੇ ਤਾਂ ਬੱਚਾ ਈਜ਼ੀਲੀ ਉਹ ਚੀਜ਼ ਫੋਲੋ ਕਰੂਗਾ, ਕਿਉਂਕਿ ਜਿਹੜੀ ਬੱਚੇ ਦੀ ਅਰਲੀ ਏਜ ਸੀਗੀ ਡਾਇਪਰ ਫ੍ਰੀ ਹੋਣ ਦੀ, ਉਹ ਨਿਕਲ ਚੁੱਕੀ ਆ। ਅਗਰ ਤੁਹਾਨੂੰ ਇਸ ਚੀਜ਼ ਨੂੰ ਫੋਲੋ ਕਰਦੇ ਹੋਏ ਕੋਈ ਪ੍ਰੋਬਲਮ ਆ ਰਹੀ ਆ ਤਾਂ ਤੁਸੀਂ ਸਾਡੇ ਸੈਂਟਰ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਆਯੁਸ਼ ਅਤੇ ਹੋਪ ਨਾਮ ਤੋਂ ਹਨ, ਜਾਂ ਫਿਰ ਤੁਸੀਂ ਉੱਪਰ ਦਿੱਤੇ ਨੰਬਰ ਉੱਤੇ ਕੰਟੈਕਟ ਕਰ ਸਕਦੇ ਹੋ। ਸਾਡੇ ਥੈਰੇਪਿਸਟ ਤੁਹਾਡੇ ਲਈ ਇਹ ਚੀਜ਼ ਡੀਪਲੀ ਦੱਸਣ ਦੇ ਲਈ ਬੈਠੇ ਹਨ। Thank you.